ਸਾਡੀਆਂ ਚੁੰਨੀਆਂ ਰੋਲਤੀਆਂ, ਸਾਡੇ ਵੀਰਾਂ ਦੀਆਂ ਪੱਗਾਂ ਰੋਲਤੀਆਂ ਇਸ ਪੰਜਾਬ ਸਰਕਾਰ ਨੇ। ਆਪਣੇ ਆਪ ਨੂੰ ਅਸੀਂ ਤੇਲ ਨਾਲ ਸਾੜਾਂਗੇ।
ਇੱਥੇ ਰੱਖ।
ਮੁਰਦਾਬਾਦ, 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 ਮੁਰਦਾਬਾਦ। ਧੱਕੇਸ਼ਾਹੀ ਬੰਦ ਕਰੋ, ਧੱਕੇਸ਼ਾਹੀ ਬੰਦ ਕਰੋ, ਧੱਕੇਸ਼ਾਹੀ ਬੰਦ ਕਰੋ।
ਕੋਈ ਨਹੀਂ ਯਾਰ, ਕੰਮ ਤੇ ਅਸੀਂ ਵੀ ਕੰਮ ਛੱਡ ਕੇ ਆਏ। ਕੋਈ ਅਲਟਰਨੇਟਿਵ ਲੱਭ ਲਾ ਕੋਈ। ਜੀ ਨਹੀਂ ਕਰਦਾ। ਚੱਲ ਆ ਜਾ ਫਿਰ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਜੀ, ਮੈਂ BRC Balwinder Kaur Firozpur ਤੋਂ ਬੋਲਦੇ ਆ। ਅੱਜ ਪੰਜਾਬ ਸਰਕਾਰ ਨੇ ਸਾਨੂੰ ਇੰਨਾ ਮਜਬੂਰ ਕਰਤਾ ਕਿ ਸਾਨੂੰ ਸੜਕਾਂ ਤੇ ਉਤਰਨਾ ਪਿਆ। ਦੇਖੋ, ਇੱਕ ਪਾਸੇ ਉਹ ਕਹਿੰਦਾ ਸਾਡੀ ਪੰਜਾਬ ਦੀ ਧੀ ਆ, ਪੰਜਾਬ ਦੀਆਂ ਧੀਆਂ ਅੱਜ ਸੜਕਾਂ ਤੇ ਰੋਲ ਰਹੀਆਂ। ਇਸ ਪੰਜਾਬ ਸਰਕਾਰ ਨੇ ਸਾਡੇ ਸਾਲ ਤੋਂ ਹੋ ਗਏ ਟੀਏ ਨਹੀਂ ਸਾਨੂੰ ਦੇ ਰਹੀ। ਜੋ ਸਾਨੂੰ ਚਾਰ ਪੈਸੇ ਮੋਬਾਈਲ ਦੇ ਮਿਲਦੇ, ਸਾਨੂੰ ਉਹ ਨਹੀਂ ਮਿਲ ਰਹੇ। ਪੰਜਾਬ ਸਰਕਾਰ ਇੱਕ ਪਾਸੇ ਗੱਲਾਂ ਕਰਦੀ ਹੈ ਧੀਆਂ ਦੀਆਂ, ਧੀਆਂ ਬਚਾਓ, ਧੀਆਂ ਐ ਬਚਾਈਆਂ ਜਾਂਦੀਆਂ? ਸਾਡੀਆਂ ਚੁੰਨੀਆਂ ਰੋਲਤੀਆਂ, ਸਾਡੇ ਵੀਰਾਂ ਦੀਆਂ ਪੱਗਾਂ ਰੋਲਤੀਆਂ ਇਸ ਪੰਜਾਬ ਸਰਕਾਰ ਨੇ। ਸਾਡੀ ਜਿਹੜੀ ਭਰਤੀ ਹੋਈ ਸੀ, ਰੈਗੂਲਰ ਭਰਤੀ ਹੋਈ ਸੀ, ਸਾਨੂੰ ਕਿਉਂ ਨਹੀਂ ਪੱਕਾ ਕੀਤਾ ਗਿਆ? ਸਾਨੂੰ ਕਿਉਂ ਕੱਚੇ ਰੱਖਿਆ ਗਿਆ? ਸਾਡੀਆਂ ਇਹ ਮੰਗਾਂ ਨੂੰ ਅਸੀਂ ਅੱਕ ਕੇ ਅਸੀਂ ਅੱਜ ਰੋਡ ਤੇ ਬੈਠਣ ਲੱਗੇ, ਬੈਠੇ ਬੈਠੇ ਹੋਏ ਆ। ਸਾਡੀਆਂ ਮੰਗਾਂ ਸਾਡੇ ਮੰਨੇ ਸਰਕਾਰ। ਜੇ ਸਾਡੀ ਸਰਕਾਰ ਇਹ ਮੰਗਾਂ ਪੂਰੀਆਂ ਨਾ ਕਰੂਗੀ, ਇਸ ਟਾਈਮ ਸਾਡੇ ਬੰਦੇ ਟੈਂਕੀ ਤੇ ਚੜੇ ਹੋਏ ਆ, ਮੈਂ ਖੁਦ ਟੈਂਕੀ ਤੇ ਬੈਠੀ ਹੋਈ ਆ। ਸਾਡੇ ਮੋਹਾਲੀ ਵੀ ਧਰਨਾ ਚੱਲ ਰਿਹਾ ਤੇ ਅਸੀਂ ਇਹਦੇ ਤੋਂ ਹੋਰ ਜ਼ਿਆਦਾ ਜਿਹੜਾ ਸਖਤ ਧਰਨਾ ਕਰਾਂਗੇ। ਆਪਣੇ ਆਪ ਨੂੰ ਅਸੀਂ ਤੇਲ ਨਾਲ ਸਾੜਾਂਗੇ। ਜੇ ਨਾ ਉਹ ਕੋਈ ਸਾੜੂਗਾ ਤੇ ਮੈਂ ਖੁਦ ਨੂੰ ਆਪਣੇ ਆਪ ਨੂੰ ਸਾੜਾਂਗੀ। ਇਸ ਪੰਜਾਬ ਸਰਕਾਰ ਨੇ ਸਾਨੂੰ ਬਹੁਤ ਤੰਗ ਕੀਤਾ ਹੋਇਆ। ਜੋ ਇਹ ਪੰਜਾਬ ਸਰਕਾਰ ਮੰਨ ਰਹੀ ਸਾਡੇ ਟੀਏ ਨੂੰ ਕਿ ਸਾਨੂੰ ਪੱਕਾ ਕਰੇਗੀ, ਪਰ ਇਹ ਸਰਕਾਰ ਕੁਛ ਨਹੀਂ ਕਰ ਰਹੀ। ਡੇਢ ਡੇਢ ਸਾਲ ਹੋ ਗਿਆ, ਅਸੀਂ ਉਸੇ ਲਾਈਨ 'ਚ ਅਜੇ ਰੁਕੇ ਹੋਏ ਆ, ਪਰ ਸਾਡੇ ਵੱਲ ਕੋਈ ਧਿਆਨ ਨਹੀਂ ਦੇ ਰਹੀ। ਅਸੀਂ ਪਿੰਡਾਂ 'ਚ ਜਾ ਕੇ ਪਰਸਨਲ ਆਪਦੇ ਪੈਸੇ ਖਰਚ ਕਰਕੇ ਅਸੀਂ ਪਿੰਡਾਂ 'ਚ ਜਲ ਸਪਲਾਈ ਦੀਆਂ ਸਕੀਮਾਂ ਚਲਾ ਰਹੇ ਹਾਂ ਜੋ ਕਾਫੀ ਟਾਈਮ ਤੋਂ ਬੰਦ ਪਈਆਂ ਹੋਈਆਂ ਨੇ। ਪਾਣੀ ਦੁਰਵਰਤੋਂ ਨੂੰ ਅਸੀਂ ਰੋਕ ਰਹੇ ਹਾਂ। ਹੋਰ ਸੋਸ਼ਲ ਸਟਾਫ ਸਾਡਾ ਵੱਧ ਤੋਂ ਵੱਧ ਜਿਹੜਾ ਫੀਲਡ 'ਚ ਕੰਮ ਕਰ ਰਿਹਾ, ਕਿਵੇਂ ਕਰ ਰਿਹਾ, ਫ੍ਰੀ 'ਚ ਕੰਮ ਕਰ ਰਿਹਾ। ਇਹ ਪੰਜਾਬ ਸਰਕਾਰ ਨੂੰ ਕੁਝ ਨਹੀਂ ਦਿਸਦਾ। ਇਸ ਲਈ ਅਸੀਂ ਅੱਜ ਆਪਦੀਆਂ ਮੰਗਾਂ ਮਨਾਉਣ ਲਈ ਅਸੀਂ ਸੜਕ ਤੇ ਉਤਰੇ ਹੋਏ ਹਾਂ। ਪੰਜਾਬ ਸਰਕਾਰ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਸਾਡੇ ਹੱਕ ਜੋ ਇੱਥੇ ਰੱਖ, ਪੰਜਾਬ ਸਰਕਾਰ ਮੁਰਦਾਬਾਦ।
ਤੁਸੀਂ ਟੈਂਕੀ ਦੇ ਉੱਤੇ ਚੜ੍ਹੇ ਹੋ, ਲੋਕਲ ਜਲ ਮੰਤਰੀ ਨੇ ਕੀ ਬ੍ਰਹਮ ਸ਼ੰਕਰ ਜਿੰਪਾ ਤੁਹਾਨੂੰ ਹੁਣ ਤੱਕ ਕੋਈ ਮਿਲਣ ਲਈ ਆਇਆ ਉਹਨਾਂ ਨੂੰ ਜਾਂ ਪ੍ਰਸ਼ਾਸਨਿਕ ਅਧਿਕਾਰੀ?
ਜੀ। ਅਸੀਂ ਸਵੇਰ ਦੇ ਇੱਥੇ ਬੈਠੇ ਹੋਏ ਆ, ਕੋਈ ਵੀ ਮੰਤਰੀ ਵੱਲੋਂ ਕੋਈ ਸੁਨੇਹਾ ਨਹੀਂ ਆਇਆ। ਮੀਟਿੰਗਾਂ ਸਾਨੂੰ ਵਾਰ-ਵਾਰ ਮੀਟਿੰਗਾਂ ਦੇ ਰਹੇ ਆ, ਪਰ ਅਸੀਂ ਕਿਹਾ ਵੀ ਰਿਟਰਨ ਚ ਸਾਨੂੰ ਦਿਓ, ਸਾਡਾ ਅੱਜ ਦੱਸੋ ਕੋਈ ਰਿਟਰਨ ਤੁਸੀਂ ਦਿਓਗੇ ਅਸੀਂ ਧਰਨਾ ਚੱਕਾਂਗੇ। ਪਰ ਸਵੇਰ ਦਾ ਜਿਹੜਾ ਸਾਡੇ ਜਲ ਸਪਲਾਈ ਮੰਤਰੀ ਆ ਉਹਨਾਂ ਵਿੱਚ ਕੋਈ ਸੁਨੇਹਾ ਨਹੀਂ ਆ ਰਿਹਾ। ਉਹ ਸਾਨੂੰ ਦੇਖ ਹੀ ਨਹੀਂ ਰਿਹਾ ਵੀ ਸਾਡੇ ਜਲ ਸਪਲਾਈ ਵਾਲੇ ਜਿਹੜੇ ਮੁਲਾਜ਼ਮ ਆ ਉਹ ਕਿਸ ਤਰ੍ਹਾਂ ਬੈਠੇ ਨੇ। ਅਸੀਂ ਭੁੱਖੇ ਤੇ ਆਏ ਸਵੇਰ ਦੇ ਆਪਣੇ ਬੱਚਿਆਂ ਦੇ ਸਮੇਤ ਇੱਥੇ ਜਿਹੜੇ ਰੋਡ ਤੇ ਬੈਠੇ ਹੋਏ ਆ। ਕਿਹਨੇ ਮਜਬੂਰ ਕੀਤਾ? ਇਹ ਪੰਜਾਬ ਸਰਕਾਰ ਨੇ ਕੀਤਾ ਜੀ।
ਜੇਕਰ ਨਹੀਂ ਮੰਗਾਂ ਮੰਨੀਆਂ ਜਾਂਦੀਆਂ ਤੇ ਅਗਲੀ ਰਣਨੀਤੀ ਕੀ ਹੋਏਗੀ, ਕਿਉਂਕਿ ਕੱਲ ਨੂੰ ਸੀਐਮ ਭਗਵੰਤ ਮਾਨ ਵੀ ਹੁਸ਼ਿਆਰਪੁਰ ਪਹੁੰਚ ਰਹੇ ਨੇ।
ਹੁਸ਼ਿਆਰਪੁਰ ਅਸੀਂ ਇੱਥੇ ਬੈਠੇ ਆ, ਜੋ ਅਸੀਂ ਅੱਗੇ ਧਰਨਾ ਲਾਇਆ ਹੋਇਆ ਅਸੀਂ ਅਣਗਿਣਤ ਲਈ ਲਾਇਆ ਹੋਇਆ, ਅਸੀਂ ਉੱਠਣਾ ਹੀ ਨਹੀਂਗਾ।
ਸਾਡੀ ਡਿਮਾਂਡ ਪੂਰੀ ਨਹੀਂ ਹੁੰਦੀਆਂ, ਅਸੀਂ ਇਹ ਅਣਮਿੱਥੇ ਸਮੇਂ ਲਈ ਕਰਾਂਗੇ।
ਨਾਮ ਕੀ ਮੈਮ, ਨਾਮ ਕੀ ਹੈ?
ਬਲਿੰਦਰ ਕੌਰ ਜੀ।